ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਕਬੂਤਰਬਾਜ਼ੀ ਵੀਰਾਂ ਨੂੰ, ਕੀ ਹਾਲ ਚਾਲ ਹੈ?
ਅੱਜ ਠੀਕ ਆ ਬਾਈ, ਠੀਕ ਆ। ਅੱਜ ਕਿਆ ਲੱਗਿਆ ਵਾ, ਤੂੰ ਵਿੱਚ ਬੈਠਾ ਅੱਜ ਖੁੱਡੇ ਦੇ?
ਵਿੱਚ ਬੈਠਾ ਹੋਇਆ ਹੋਰ ਵਿੱਚ ਮਾਰਦੇ ਸਾਰੇ ਦੇ ਰੰਗ ਮਾਰਦਾ ਕਬੂਤਰ ਐਨ ਹੁਣ ਮਤਲਬ ਸਾਫ਼ ਜਿਹਾ ਹੋ ਗਿਆ ਯਾਰ, ਵਿੱਚ ਵਧੀਆ ਹੋ ਗਿਆ।
ਅੱਛਾ, ਰੰਗ ਕਰਤਾ ਹੈ ਖੁੱਡੇ ਨੂੰ, ਕਲੀ ਮਾਰਤੀ ਹੈ। ਹਾਂ, ਘੈਂਟ ਲੱਗਦਾ।
ਜਾਲੇ ਜੂਲੇ ਜੇ ਤੇ ਕਾਫੀ ਉਹ ਵੀ ਸਾਫ਼ ਹੋ ਗਏ।
ਹੂੰ, ਅੱਛਾ, ਹਵਾ ਦੇਖੋ ਬਾਈ।
ਮਤਲਬ ਸਫਾਈ ਜੀ ਗੱਲ ਕਬੂਤਰ ਰੱਖਣਾ ਯਾਰ, ਪੂਰੇ ਸਫਾਈ ਗੱਲ, ਜਿੱਦਾਂ ਕਿ ਇਹਨਾਂ ਦੇ ਪੰਜਿਆਂ ਨੂੰ ਮਿੱਠ ਨਹੀਂ ਲੱਗਣ ਦੇਣੀ ਹੁਣ, ਏਦਾਂ ਰੱਖੇ ਹੋਏ ਆ।
ਹਾਂ ਨਾ ਠੀਕ ਆ। ਆਹ ਦੇਖੋ ਬਾਈ, ਐਨ ਬਾਈ ਨੇ ਕਲੀ ਕੁਲੀ ਮਾਰਤੀ। ਚਲੋ ਇਹ ਵੀ ਆਏ ਆ ਤਾਂ ਬਿਮਾਰੀ ਬਮੂਰੀ ਤੇ ਵੀ ਸਾਲਾ ਵਧੀਆ।
ਇਹ ਤਾਂ ਮਾਰੀ ਤੇ ਮੈਂ ਕਹਿੰਦਾ ਦਿਨਾਂ ਵਾ, ਹਾਂ ਇਹਨਾਂ ਦਿਨਾਂ ਵਾ ਸਿੱਲ ਜੀ ਰਹਿੰਦੀ ਹੈ ਨਾ ਜ਼ਿਆਦਾ ਫਿਰ।
ਥੱਲੇ ਵੀ ਮਾਰਤੀ ਹੈ। ਆਹ ਦੇਖੋ, ਹਾਂ ਦੇਖੋ ਬਾਈ ਚੰਗੀ ਤਰ੍ਹਾਂ ਐਨ ਐਨ ਸਫਾਈ ਥੱਲੇ ਵੀ ਵਧੀਆ ਕਰਿਆ, ਸਫਾਈ ਹੋ ਗਈ ਐਨ।
ਹਾਂ ਬਰਸਾਤਾਂ ਹੀ ਆ ਜਾਣੀਆਂ ਅੱਗੇ, ਉੱਦਾਂ ਥੱਲੇ ਵੀ ਮਾਰਦੀ। ਹੂੰ, ਮੈਂ ਸੁੱਕਾ ਹੋ ਗਿਆ ਜਮਾਂ ਹੀ,
ਹੂੰ, ਕਬੂਤਰ ਵੀ ਬੈਠੇ ਐਨ ਹੁਣ ਵਧੀਆ ਲੱਗਦੇ ਆ।
ਸਾਫ ਸੁਥਰਾ ਲੈ ਜੱਚਦੇ ਆ ਵਿੱਚ ਬੈਠੇ ਯਾਰ, ਬਣਾਤੀ ਗੱਲ ਪੂਰੀ।
ਆ ਗਏ। ਹੂੰ, ਇੱਧਰ ਜੋੜੇ ਬੈਠੇ ਆ।
ਹੂੰ, ਤੇ ਆਹੀ ਡਰ ਤਾਂ ਵੀ ਕਿਤੇ ਨਾ ਬਿਮਾਰੀ ਬਮੂਰੀ ਡਰ ਲੱਗਦਾ, ਅੱਖਾਂ ਅੱਖਾਂ ਜਿੰਨੀਆਂ, ਮੈਂ ਕਿਹਾ ਵਿੱਚ ਸਾਫ਼ ਕਰਾਇਆ।
ਹੂੰ, ਹਾਂ ਹੂੰ, ਨਾ ਨਾ ਠੀਕ ਹੈ।
ਮੀਂਹ ਵੀ ਆ ਗਿਆ ਅੱਜ,
ਇਹ ਦੇਖੋ ਬਾਈ ਬੱਦਲ, ਮੌਸਮ ਮੌਸਮ ਖਰਾਬ ਹੋ ਗਿਆ।
ਮੌਸਮ ਬਹੁਤ ਵਧੀਆ ਹੋ ਗਿਆ ਠੰਡਾ। ਇੱਧਰ
ਅੱਛਾ, ਸਾਹਮਣੇ ਮਾਰਤੀ। ਠੀਕ ਆ, ਠੀਕ ਆ।
ਸਾਫ਼ ਕਰੀ ਜਾਂਦਾ ਅੱਜ,
ਮੌਸਮ ਖਰਾਬ ਹੋ ਗਿਆ।
ਮੀਂਹ ਲੱਗ ਗਿਆ ਆਉਣ ਬਾਈ ਇੱਧਰ।
ਹਾਂ, ਵਧੀਆ ਹੋ ਗਿਆ ਮੌਸਮ।
ਹਾਂ ਹੋਰ ਸੁਣਾਓ ਬਾਈ, ਕੀ ਹਾਲ ਚਾਲ ਸਾਰੇ?
ਲਓ ਜੀ ਬਾਈ, ਠੀਕ ਐਨ ਬਾਈ, ਵਧੀਆ।
ਅੱਜ ਦੁਪਹਿਰੇ ਕੰਮ ਤੇ ਛੁੱਟੀ ਸੀ, ਕੰਮ ਨਿਬੜ ਗਿਆ ਸਾਜਰੇ, ਤੇ ਅਸੀਂ ਸੋਚ ਗੱਲਾਂ ਕਰਦੇ ਤੇ ਅੱਜ ਕੰਮ ਪਰ ਵੀ ਬਾਈ ਅੱਜ ਖੁੱਡਿਆਂ ਦੇ ਵਿੱਚ ਯਾਰ ਪੁੱਟ ਕੇ ਸਾਫ਼ ਕਰਕੇ ਬਿਲਕੁਲ ਵੀ ਅੱਜ ਪੇਂਟ ਪੂੰਟ ਮਾਰ ਦਈਏ।
ਹਾਂ, ਅੱਛਾ। ਹੂੰ,
ਉਹਦਾ ਚਾਚਾ ਕਹਿੰਦਾ ਚੱਲ ਚੱਲੀਏ, ਕਹਿੰਦਾ ਮੈਂ ਵੀ ਕਹਿੰਦਾ ਮਾਰ ਦੂੰਗਾ।
ਅੱਛਾ ਅੱਛਾ, ਇਹ ਵੀ ਲੱਗਿਆ ਵਾ।
ਚਾਚਾ ਪਤਾ ਨਹੀਂ ਲੱਗਿਆ ਵਾ ਨਹੀਂ, ਮੈਂ ਤਾਂ ਫਿਰ ਗੇੜਾ ਨਹੀਂ ਪੈਣਾ ਤਾਂ ਆਉਂਦੇ ਨਹੀਂ ਪਹਿਲਾਂ।
ਹੂੰ ਹੂੰ, ਅੱਛਾ।
ਅੱਜ ਜਾ ਕੇ ਸਫੈਦੀ ਲੈ ਕੇ ਆ ਗਈ ਤੇ ਇੱਕ ਟੂਬ ਪਾ ਲਈ ਵਿੱਚ ਪਿੰਕ ਜਿਹੇ ਕਲਰ ਦੀ, ਮਾਰਤੀ, ਸਾਰਾ ਸਾਫ਼ ਹੋ ਗਿਆ ਨਾ ਬਿਲਕੁਲ।
ਹਾਂ, ਠੀਕ ਆ, ਠੀਕ ਆ, ਠੀਕ ਆ।
ਹਾਂ
ਦਿਖਾਉਂਦੇ ਬਾਈ ਦੁਬਾਰੇ, ਤੁਹਾਨੂੰ ਦੁਬਾਰਾ ਦਿਖਾ ਦਿੰਦਾ ਮੈਂ।
ਹਾਂ ਬਿਲਕੁਲ, ਵਿੱਚ ਬੈਠ ਕੇ ਜੀ ਲੱਗਦਾ ਲੈ ਬੱਚੇ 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 ਬੈਠੇ, ਮੀਂਹ ਆ ਗਿਆ ਨਾਲੇ ਉਹ ਵੀ ਬਾਹਰ ਅੰਦਰ ਆ ਜਾ।
ਸਫਾਈ ਵਧੀਆ ਹੋ ਗਈ ਸਾਲੀ ਐਨ ਤੁਹਾਡੇ ਵਿੱਚ। ਹਾਂ, ਚਾਹੇ ਵਿੱਚ ਬੈਠੇ ਰਹੋ ਬਾਈ। ਲੈ, ਹਾਂ, ਮੀਂਹ ਆ ਗਿਆ।
ਖੁੱਡਾ ਬਥੇਰਾ ਖੁੱਲਾ ਡੁੱਲਾ ਸਾਡਾ, ਅਸੀਂ ਆਰਾਮ ਨਾਲ ਵਿੱਚੇ ਬੈਠੇ ਸੀ।
ਹਾਂ, ਚਾਹੇ ਵਿੱਚੇ ਬੈਠੇ ਰਹੀਏ ਬਾਈ। ਲੋ ਐਨ ਦੇਖੋ, ਥੱਲਿਓਂ ਵੀ ਸਫਾਈ ਕਰਤੀ, ਥੱਲੇ ਵੀ ਮਾਰਤੀ ਕਲੀ ਐਨ, ਵਧੀਆ ਹੋ ਗਿਆ ਹਨਾ।
ਹਾਂ ਹੂੰ, ਹੋਰ ਆ ਹੁਣ ਦੇ ਬੱਚੇ ਬਾਈ, ਜਿਹੜੇ ਹੁਣ ਦੇ ਬੱਚੇ ਨਿਕਲੇ ਆ ਉਹ ਵੀ ਆ ਵਿੱਚ, ਤੇ ਕੁਛ ਕੁ ਆਪਣੇ ਜਿਹੜੇ ਵੀਰ ਕੋਲ ਤੇ ਆਏ ਹੋਏ ਤੇ ਬੱਚੇ ਉਹ ਆ ਵਿੱਚੇ।
ਠੀਕ ਆ। ਹੈ। ਹਾਂ। ਹੂੰ ਹੂੰ,
ਹਾਂ ਤੇ ਇਹ ਬੈਠੇ ਆ ਇੱਧਰ, ਇਹ ਹੁਣ ਡੰਡਿਆਂ ਦੇ ਉੱਪਰ ਚੜ੍ਹ ਕੇ ਬੈਠੇ ਆ। ਆਹ ਦੋ ਹੁਣ ਦੇ ਨਵੇਂ ਆ, ਇਹ ਆਪਣੇ ਉਹਦੇ ਕੋਲ ਤੇ ਆਇਆ ਹੋਇਆ ਵੀਰ ਕੋਲ ਤੇ, ਗੁਲਾਬੀ ਟੌਰੀ ਵਾਲਾ ਲਾਲ ਸਿਰਾ।
ਠੀਕ ਆ। ਉਹਨੂੰ ਕਰੀ ਮਾੜੀ।
ਤੇ ਇੱਧਰ ਵੀ ਆਪਣਾ ਹੁਣ ਦਾ ਨਵਾਂ ਹੈ, ਆਹ ਉਹਦਾ ਪੁਰਾਣਾ ਵੀ, ਇਹ ਵੀ ਪੁਰਾਣਾ ਹੈ। ਪੱਟੇ ਵੇ ਆ ਹੁਣ ਤਾਂ ਕੁਛ ਕੁ ਵਿੱਚ ਨੂੰ ਝਾੜਾ ਪੈ ਗਏ ਬਾਈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਆਪਣੇ ਕਬੂਤਰ ਪਰ ਝਾੜ ਦਿੰਦੇ ਹਨਾ, ਤੇ ਬਾਈ ਉਹ ਵੀ ਨਾਲੇ ਇਹਨਾਂ ਦਾ ਹੁਣ ਇਹ ਜਵਾਨੀ ਵਿੱਚ ਜਾ ਰਹੇ ਆ ਜਿਹੜੇ ਬੱਚੇ, ਉਹਨਾਂ ਨੇ ਪਰ ਝਾੜ ਕੇ ਹੁਣ ਦੁਬਾਰੇ ਆਉਂਗੇ।
ਹੂੰ ਹੂੰ,
ਇਹ ਬੈਠੇ ਆ ਕਬੂਤਰ ਇੱਧਰ ਐਨ ਫਿੱਟ ਆ, ਮਸਤੀਆਂ ਮਾਰਦੇ ਆ।
ਜੋੜੇ ਬੈਠੇ ਆ।
ਇੱਧਰ ਬਾਈ ਜੋੜੇ ਆ ਜਿਹੜੇ ਆਪਣੇ ਮਿਲੇ ਹੋਏ ਆ, ਆਂਡੇ ਦਿੱਤੇ ਹੋਏ ਆ ਉਹ ਆ।
ਇੱਕ ਇੱਧਰ ਵੀ ਬੈਠਾ, ਨੀਲੀ ਵਾਲਾ ਜੋੜਾ ਵੀ ਦਿਖਾਈ, ਨੀਲੀ ਵਾਲਾ ਜੋੜਾ ਵੀ ਦਿਖਾ ਦੇ ਇੱਧਰ।
ਆਹ ਕਬੂਤਰ ਉੱਡਣ ਲੱਗ ਗਿਆ ਰਵੀ ਹੁਣ।
ਹੂੰ
ਆਹ ਕਬੂਤਰ ਆ ਬਾਈ ਇੱਕ ਉੱਡਣ ਲੱਗਿਆ। ਪੁੱਛ ਸਕਦੇ ਆ ਵੀਰੇ, ਤੁਹਾਨੂੰ ਪਤਾ ਹੀ ਹੈ, ਨੰਬਰ ਆਪਣੀ ਵੀਡੀਓ ਵਿੱਚ ਹੁੰਦਾ ਹੀ ਆ ਆਪਣਾ ਉਨਾਸੀ ਅੱਠ ਸੌ ਤਰੇਹਠ ਛੱਤੀ ਛੇ ਸੌ ਉਨਤਾਲੀ। ਤੇ ਕਿਉਂਕਿ ਵੀਰੇ ਐਂ ਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਦਵਾਈ ਕੰਮ ਕਰਦੀ ਕਬੂਤਰ ਪਰ ਹਨਾ, ਆਪਾਂ ਨੇ ਪਰਖੀ ਹੋਈ ਹੁੰਦੀ ਹੈ ਜਿਹੜੀ। ਹਾਂ, ਆਪਾਂ ਹੋਰ ਬਾਈ ਜਿਹੜੇ ਨੂੰ ਪਤਾ ਉਹਨਾਂ ਨੂੰ ਤਾਂ ਪਤਾ ਹੀ ਆ, ਚਲੋ ਜਿਹੜੇ ਵੀਰ ਨੂੰ ਨਹੀਂ ਵੀ ਪਤਾ ਉਹਦੇ ਬਾਰੇ ਆਪਾਂ ਦੱਸ ਦਿੰਦੇ ਹਾਂ। ਕਿਉਂਕਿ ਵੀਰੇ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਨਾ ਤੁਸੀਂ ਇੱਕ ਵਾਰ ਜਿਹੜਾ ਅੱਖਾਂ ਦੀ ਦਵਾਈ ਹੁੰਦੀ ਆ ਬੈਟਨੀਸੋਲ ਹਰ ਮੈਂ ਜਿਥਰੋਮਾਈਸਿਨ ਦਾ ਜ਼ਿਕਰ ਜ਼ਿਆਦਾ ਕਰਕੇ ਕਰਿਆ ਹੋਇਆ, ਕਿਉਂਕਿ ਬਾਈ ਉਹਦਾ ਰਿਜ਼ਲਟ ਆ ਨਾ ਜਿਹੜਾ ਵੀਰੇ, ਉਹ ਰਿਜ਼ਲਟ ਬਹੁਤ ਹੀ ਬਿਹਤਰੀਨ ਰਿਜ਼ਲਟ ਆਇਆ ਵਾ, ਉਹਦਾ ਵਧੀਆ ਰਿਜ਼ਲਟ ਆਇਆ ਵਾ।
ਹੂੰ ਦੇਖੋ ਬਾਈ ਮੀਂਹ ਪੈਂਦਾ, ਖੁੱਡੇ ਵਿੱਚ ਬੈਠੇ ਆ, ਮੀਂਹ ਫੁੱਲ ਤੇਜ਼ ਆ ਗਿਆ,
ਫੁੱਲ ਪੈਂਦਾ ਵੀ ਬਾਹਰ।
ਮੀਂਹ ਫੁੱਲ ਸਪੀਡ ਨਾਲ ਪੈ ਰਿਹਾ।
ਹਾਂ, ਇਹਨਾਂ ਦਾ ਕਬੂਤਰ ਆ ਗਿਆ ਮੀਂਹ ਤੋਂ ਪਹਿਲਾਂ, ਕਿਉਂਕਿ ਬਾਹਰ ਜਦੋਂ ਮੈਂ ਖੁੱਡੇ ਦੇ ਵਿੱਚ ਤਾਂ ਨਾ ਤੇ ਉੜ ਗਏ ਤੇ ਬਾਈ ਕਬੂਤਰ ਵੀ, ਤੇ ਬਾਈ ਆ ਗਏ ਉਤਰ ਗਏ, ਇੰਨਾ ਸੁੱਖ ਢਾਂਗੀ ਫਿਰ ਆਪੇ।
ਹਾਂ ਹਾਂ ਹੂੰ
ਤੇ ਨਹੀਂ ਹੁਣ ਮੀਂਹ ਦੇ ਵਿੱਚ ਫਿਰ ਤੁਹਾਨੂੰ ਪਤਾ ਵੀ ਜ਼ਿਆਦਾ ਭਿੱਜ ਜਾਂਦੇ ਕਬੂਤਰ, ਪਰ ਝੜ ਜਾਂਦੇ ਆ।
ਹੂੰ ਨਾ ਨਾ ਠੀਕ ਆ, ਬੈਠੇ ਬਾਈ ਸਾਰੇ। ਅੱਲਾ ਲਾ ਮੜਾ ਬਾਛੜ ਜੀ ਆਉਂਦੀ।
ਬਹੁਤ ਸੋਹਣਾ ਡੰਡੇ ਪਰ ਬੈਠੇ ਵਧੀਆ, ਕੋਈ ਨਾ ਖੁੱਲਾ ਹਵਾ ਆਵੇ ਵਿੱਚ ਵਧੀਆ, ਬਾਛੜ ਨਹੀਂ ਆਉਂਦੀ।
ਹੂੰ ਆ ਬੈਠੇ ਆ ਆਪਣੇ ਜਾਨਵਰ ਬਾਈ, ਦੇਖ ਸਕਦੇ ਆ ਤੁਸੀਂ, ਵਿੱਚੇ ਬੱਚੇ ਵੀ ਆ, ਨਵੇਂ ਵੀ ਆ ਪੱਠੇ।
ਲੱਗ ਜਾ ਅਰੇ ਖਾਂਦੇ ਆ ਜਮਾਂ ਇਕੱਠੇ ਹੋ ਕੇ ਬਹਿ ਜਾਂਦੇ ਆ, ਬੱਚੇ ਹੋਰ ਵੀ ਹੈਗੇ ਵਿੱਚ,
ਹਾਂ, ਆ ਜੋੜਾ ਬੈਠਾ ਇੱਕ, ਗਾਂਡੇ ਧਰੇ ਵੇ ਆ।
ਹਜੇ ਤਾਂ ਕਈ ਛੋਟੇ ਵੀ ਨਿਕਲੇ ਹੋਏ ਆ।
ਹਾਂ, ਤੁਹਾਡਾ ਆਪਣਾ ਬਾਈ ਬਥੇਰਾ ਬੜਾ ਖੁੱਲਾ ਡੁੱਲਾ ਆ ਨਾ, ਦੇਖ ਸਕਦੇ ਤੁਸੀਂ ਹਨਾ, ਮੌਜ ਰਹਿੰਦੀ ਹੈ, ਜਿੱਦਾਂ ਮਰਜ਼ੀ, ਅਸੀਂ ਤਾਂ ਅੰਦਰੇ ਬੈਠੇ ਰਹਿੰਦੇ ਆ।
ਇਹ ਡੰਡੇ ਪਰ ਬਹਿ ਜਾ, ਹਵਾ ਹਵਾ ਲੈ ਥੱਲੇ ਥੱਲੇ ਹੁਣ ਖੰਨੇ ਨੂੰ ਬੜੀ ਜਾਂਦੀ। ਆ ਜਾ ਆ ਜਾ
ਹਾਂ, ਛੋਟਾ ਹਲੇ,
ਆ ਜਾ ਆ ਜਾ,
ਛੋਟਾ ਨਾ ਹਲੇ। ਮੀਂਹ ਬਾਈ ਫੁੱਲ ਤੇਜ਼ ਆ ਗਿਆ ਬਾਹਰ, ਬਹੁਤ ਸਪੀਡ ਨਾਲ ਪੈ ਰਿਹਾ ਮੀਂਹ ਬਾਹਰ।
ਬਹੁਤ ਜ਼ਿਆਦਾ। ਹੂੰ
ਇਹ ਤਾਂ ਬੈਠੇ ਖੁੱਡੇ ਦੇ ਵਿੱਚ।
ਸਾਰੇ ਛੱਡੇ ਹੋਏ ਆਪਾਂ ਜੋੜੇ ਵੀ ਨਾ ਜਿਹੜੇ ਆਪਾਂ ਨੇ ਜੋੜੇ ਵੀ ਸਾਰੇ ਰੱਖੇ
ਠੀਕ ਆ ਯਾਰ, ਨਹੀਂ ਊਂ ਬਿਮਾਰ ਹੋਈ ਜਾਂਦੇ ਆ ਇਹ ਬਿਮਾਰ।
ਔਰ ਥੱਲੇ ਬੈਠੇ ਰਹੇ ਨੇ ਸੁਸਤ ਹੀ ਇਕੱਠੇ ਹੀ ਹੋ ਗਏ।
ਹਾਂ
ਹੁਣ ਉਡਾਰੀਆਂ ਮਾਰਦੇ ਆਪਣੀ ਮਸਤੀ ਆ, ਹੈ ਕਿ ਨਹੀਂ?
ਹੋਰ ਕਿਆ, ਸਹੀ ਗੱਲ ਆ।
ਬੱਚਾ ਵੀ ਪਲ ਗਿਆ ਛੋਟਾ,
ਹੂੰ
ਕਿਉਂਕਿ ਇਹ ਸੀਜ਼ਨ ਅਸੀਂ ਤੰਗੀ ਕੱਟੀ ਸੀ ਥੋੜੀ ਬੱਚਿਆਂ ਤੇ, ਹੁਣ ਬਾਈ ਆਪਣੇ ਕੋਲ ਫੁੱਲ ਆ ਬੱਚੇ, ਬੱਚੇ ਬਣਾਵਾਂਗੇ।
ਹਾਂ, ਬਜੇ ਬਣਾਉਣੇ ਆ ਹੁਣ ਪੂਰੇ ਐਨ। ਪਹਿਲਾਂ ਤੰਗ ਹੋ ਗਏ ਅਸੀਂ, ਬਜੇ ਘੱਟ ਲਏ, ਬਜੇ ਘੱਟ ਕਰਕੇ ਕੁਛ ਆਪਣੇ ਯਾਰ ਮਿੱਤਰ ਲੈ ਗਏ ਕੁਛ।
ਹਾਂ, ਬਹੁਤ ਮੀਂਹ ਆ ਗਿਆ, ਨਜ਼ਾਰਾ ਆ ਗਿਆ, ਠੰਡਾ ਹੋ ਗਿਆ ਬਾਈ।
ਬਹੁਤ ਤੇਜ਼ ਮੀਂਹ ਆ ਆ ਓਏ, ਮੀਂਹ ਫੁੱਲ ਆ ਗਿਆ।
ਗਰਮੀ ਵੀ ਬਹੁਤ ਜ਼ਿਆਦਾ ਸੀ ਜਦੋਂ ਅਸੀਂ ਕੰਮ ਤੇ ਨਾ, ਹੁਣ ਬਹੁਤ ਗਰਮੀ ਸੀ।
ਗਰਮੀ ਬਹੁਤ ਸੀ, ਮੈਂ ਤਾਂ ਪਿਆ ਤਾਂ ਅੰਦਰ, ਗਰਮੀ ਲੱਗੇ ਮੈਨੂੰ ਤਾਂ ਬੁਰਾ ਹਾਲ ਹੋ ਗਿਆ।
ਹਾਂ, ਵਧੀਆ ਠੰਡਾ ਹੋ ਜਾਊਗਾ।
ਹਾਂ
ਹਾਂਜੀ ਹਾਂਜੀ ਬਾਈ, ਆਪਣੇ ਕੋਲ ਥੋੜੀਆਂ ਚਿੜੀਆਂ ਵੀ ਆ ਛੋਟੀਆਂ, ਉਹਨਾਂ ਨੂੰ ਵੀ ਦੇਖਾਂ, ਉਹ ਕੱਢੀਆਂ ਵੀ ਇੱਧਰ ਜਾਲੀ ਵਿੱਚ ਉਹਨਾਂ ਨੂੰ ਹਜੇ।
ਅੱਛਾ,
ਇਹ ਤੇ ਚਿੜੀਆਂ ਕੱਢੀਆਂ ਫਿਰ ਆਈ ਉਹ ਬਾਹਰ ਨਹੀਂ ਆਉਣਾ, ਚਿੜੀਆਂ ਕੱਢ ਦੇ।
ਆ ਚੱਲੀਏ। ਮੈਂ ਚੱਲਿਆ।
ਚਿੜੀਆਂ
ਮੈਂ ਮੈਂ ਭਿੱਜਿਆ, ਮੈਂ ਨਹਾ ਲੈਣ ਤਾਂ ਮੀਂਹ ਦੇ ਵਿੱਚ ਥੋੜਾ ਨਹਾ ਲਵਾਂ ਮੈਂ।
ਨਾਲਾ ਨਾਲਾ।
ਚੀੜੀਆਂ ਲੈ ਲਈ, ਮੰਮਾ ਨੂੰ ਫੜਾ ਕੇ।
ਚਲੋ ਠੀਕ ਆ ਬਾਈ, ਬਾਕੀ ਤੁਹਾਨੂੰ ਅੱਜ ਇੰਨਾ ਕੁ ਦੱਸਣਾ ਤਾਂ ਆਪਾਂ ਨੇ ਵੀ ਚਲੋ ਆਪਣੇ ਖੁੱਡੇ ਨੂੰ ਆਪਾਂ ਨੇ ਥੋੜਾ ਜਿਹਾ ਅੰਦਰੋਂ ਕਲੀ ਜੀ ਮਾਰਤੀ, ਵਿੱਚ ਰੰਗ ਜਿਹਾ ਪਾ ਕੇ ਪਿੰਕ ਜਿਹਾ, ਕਲੀ ਦੇ ਵਿੱਚ ਰੰਗ ਜਿਹਾ ਪਾ ਲਿਆ ਥੋੜਾ ਜਿਹਾ ਗੁਲਾਬੀ ਜਿਹਾ, ਤਾਂ ਮਾਰਤਾ, ਥੋੜੀ ਸਫਾਈ ਜੀ ਹੋ ਗਈ।
ਅਰੇ ਮਾਰ
ਚਲੋ ਸਫਾਈ ਵੀ ਵਧੀਆ ਹੋ ਗਈ।
ਆ।
ਆਹ ਦੇਖੋ ਬਾਈ, ਆਹ ਦੋ ਚਿੜੀਆਂ ਲਿਆਂਦੀਆਂ ਆਪਾਂ ਨੇ, ਹੁਣ ਵਿੱਚ ਨਾ ਬੜੇ ਖੁੱਡਾ ਗਿੱਲਾ ਹੋ ਜਾਣਾ।
ਸਾਈਡ ਹੋ ਜਾ, ਸਾਈਡ ਹੋ ਜਾ,
ਬੰਦ ਕਰ ਦੇ, ਉੜਨਾ ਜਾ।
ਆਹ ਦੇਖੋ ਬਾਈ, ਆਹ ਚਿੜੀਆਂ ਲਿਆਂਦੀਆਂ ਬਾਈ,
ਫਤਿਹ ਨੇ ਆਪਣੇ ਆਪ ਭੇਜਣਾ ਜਾਵੇ।
ਆਹ ਛੋਟੀ ਛੋਟੀਆਂ ਚਿੜੀਆਂ ਲਿਆਂਦੀਆਂ। ਆਹ
ਇਹ ਬਾਈ ਕਿਸੇ ਕੋਲ ਤੀਆਂ, ਉਹ ਬੰਦਾ ਉਹਤੇ ਕੇਅਰ ਨਹੀਂ ਤੀ ਹੋਈ। ਇਹ ਬਾਈ ਆਪਾਂ ਨੇ ਸੋਚਿਆ ਕਿ ਇਹ ਵਿਚਾਰੀਆਂ ਨੂੰ ਆਪਾਂ ਪਾਪ ਕਿਉਂ ਕਰਨਾ ਹਨਾ।
ਹੂੰ ਨਾ ਨਾ ਠੀਕ ਆ, ਵਧੀਆ ਬਾਈ।
ਤੇ ਬਾਈ ਇਹ ਇਹ ਨਾ ਆਜ਼ਾਦ ਕਰਨਾ ਆਪਾਂ ਨੇ, ਕਿਉਂਕਿ ਇਹ ਜਾਨਵਰ ਜੇ ਬਾਹਰ ਨਾ ਜੇ ਰਹਿ ਜਾਵੇ ਬਹਿਰੀ ਬੂਰੀ ਖਾ ਜਾਂਦੀ ਹੈ।
ਹਾਂ ਹਾਂ, ਚਿੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ, ਪਿਆਰੀਆਂ ਜੀਆਂ। ਚਲੋ ਠੀਕ ਆ ਬਾਈ, ਇੰਨੀ ਕੁ ਅਪਡੇਟ ਦੇਣੀ ਦੀ ਆਪਾਂ ਨੇ ਵੀ, ਖੁੱਡੇ ਦੀ ਸਫਾਈ ਜੀ ਹੋ ਗਈ, ਸੋਹਣੀ ਹੋ ਗਈ ਹੈ ਨਾ ਬਾਈ।
ਤੁਸੀਂ ਵੀ ਖਾਸ ਕਰਕੇ ਮੇਰਾ ਵੀਰ ਏਦਾਂ ਕਰੋ।
ਆਪਣਾ ਧਿਆਨ ਰੱਖੋ ਹਨਾ ਖੁੱਡਿਆਂ ਦਾ, ਐਦਾਂ ਆਪਣਾ ਪੇਂਟ ਮਾਰ ਲਿਆ ਕਰੋ, ਕਲੀ ਕੁਲੀ ਪਾ ਕੇ ਵਿੱਚ ਵਧੀਆ, ਨਾਲੇ ਬਿਮਾਰੀ ਬਮੂਰੀ ਤੋਂ ਬਚੇ ਰਹਿੰਦੇ ਜਾਨਵਰ। ਠੀਕ ਆ ਬਾਈ, ਇੰਨੀ ਕੁ ਵੀਡੀਓ ਕਬੂਲ ਕਰਿਓ, ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ ਹਨਾ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।